ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਦਦੁਰ ਸ਼ਿਕਸ਼ ਕਮੇਟੀ ਤੋਂ ਜਿਹੜਾ ਮਾਨਯੋਗ ਹਾਈ ਕੋਰਟ ਦਾ ਅੱਜ ਫੈਸਲਾ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵਾ ਦੇਖੋ ਇੱਕ ਤਾਂ ਉਹਦੀ ਜਿਹੜੇ ਹੁਕਮ ਦਿੱਤੇ ਆ ਮਾਨਯੋਗ ਹਾਈ ਕੋਰਟ ਨੇ ਉਹਦੇ ਹੁਕਮਾਂ ਦੀ ਕਾਪੀ ਮੰਗਾਵਾਂਗੇ ਆਪਣੇ ਵਕੀਲਾ ਕੋ ਪੜ ਕੇ ਅਸਲ ਵਿੱਚ ਫੇਰ ਗੱਲ ਦਾ ਪਤਾ ਲੱਗੂ ਜੱਦੀ ਸਾਡੀ ਮੁਢਲੀ ਪੱਤਰਕਿਰਿਆ ਵਾ ਜੋ ਮੀਡੀਆ 'ਚ ਆ ਰਿਹਾ ਵੀ ਹਰਿਆਣਾ ਦੀ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਵਾ ਪੀਏ ਬੈਰੀਕੇਟ ਖੋਲੇ ਜਾਣ। ਠੀਕ ਆ। ਦੇਖੋ ਅਸੀਂ ਸਪਸ਼ਟ ਕੀਤਾ ਸੀ ਵੀ ਅਸੀਂ ਰਸਤਾ ਨਹੀਂ ਰੋਕਿਆ ਹੋਇਆ ਬੈਰੀਕੇਟਿੰਗ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਹੋਈ ਆ। ਉਸੇ ਗੱਲ ਤੇ ਹੀ ਮਾਨਯੋਗ ਹਾਈ ਕੋਰਟ ਨੇ ਮੋਹਰ ਲਾਈ ਹੈਗੀ। ਅਸੀਂ ਇਸ ਮਸਲੇ ਤੇ ਵਿਚਾਰਨ ਵਾਸਤੇ 16 ਨੂੰ ਦੋਵਾਂ ਫੋਰਮਾਂ ਦੀ ਮੀਟਿੰਗ ਸੱਦ ਲਈ ਹੈਗੀ। ਬੇਤੇ ਕੀ ਕਰਨਾ ਹੈਗਾ। ਇੱਕ ਹਫਤੇ ਦਾ ਸਮਾਂ ਦਿੱਤਾ ਹਰਿਆਣਾ ਸਰਕਾਰ ਨੂੰ। ਜਿਹੜਾ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ ਅਸੀਂ ਪਹਿਲੋ ਵੀ ਕਿਹਾ ਸੀ ਵੀ ਅਸੀਂ ਆਪਣੇ ਵੱਲੋਂ ਰਸਤਾ ਨਹੀਂ ਰੋਕਿਆ ਹੈਗਾ ਹੁਣ ਵੀ ਜੇ ਹਰਿਆਣਾ ਸਰਕਾਰ ਫੈਸਲਾ ਕਰਦੀ ਆ ਬੈਰੀਕੇਟ ਘਟਾਉਣ ਦਾ ਕਿਉਂਕਿ ਇਹ ਸਾਡਾ ਦਿੱਲੀ ਜਾਣ ਦਾ ਫੈਸਲਾ ਸੀ ਅਸੀਂ ਤਾਂ ਰੁਕੇ ਸੀ ਵੀ ਅੱਗੇ ਵਧਨ ਨਾਲ ਵੱਡੇ ਟਕਰਾਅ ਤੇ ਜਾਨੀ ਨੁਕਸਾਨ ਹੁੰਦੇ ਸੀ ਤੋਂ ਇਸ ਫੈਸਲੇ ਬਾਰੇ 16 ਨੂੰ ਫਿਰ ਵਿਚਾਰ ਲਾਂਗੇ ਹਾਂ ਅਸੀਂ ਕਹਿਣਾ ਚਾੁੰਦੇ ਆ ਵੀ ਅਸੀਂ ਕੱਲ ਵੀ ਰਸਤਾ ਨਹੀਂ ਸੀ ਰੋਕਿਆ ਔਰ ਗਾਂਵ ਵੀ ਕਿਸਾਨਾਂ ਦਾ ਜਿਹੜਾ ਜਿਹੜੇ ਅੰਦੋਲਨ ਕਰ ਰਹੇ ਕਿਸਾਨ ਨੇ ਜਿਹੜੇ ਦੋ ਫੋਰਮ ਨੇ ਉਹ ਰਸਤਾ ਰੋਕਣ ਵਿੱਚ ਵੱਡਾ ਅੜਿੱਕਾ ਨਹੀਂ ਬਣਨਗੇ ਧੰਨਵਾਦ